ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਸਿਮਰਨ ਕਿਚਨ ਐਂਡ ਵਲੌਗ ਵਿੱਚ। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਗੇ, ਅਸੀਂ ਵੀ ਠੀਕ ਠਾਕ ਵਾਂ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਬਾਕੀ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਿਓ, ਵੀਡੀਓ ਪੂਰੀ ਜ਼ਰੂਰ ਦੇਖਿਆ ਕਰੋ ਤਾਂ ਕਿ ਸਾਡਾ ਵਾਚ ਟਾਈਮ ਜਿਹੜਾ ਪੂਰਾ ਹੋ ਸਕੇ। ਬਾਕੀ ਆਪਾਂ ਸਵੇਰ ਦੀ ਕਰਤੀ ਸ਼ੁਰੂਆਤ। ਅੱਜ ਵੰਸ਼ ਦੀ ਛੁੱਟੀ ਸੀ, ਕਿਸੇ ਕਾਰਨ ਤੋਂ ਸਕੂਲ ਨੇ ਛੁੱਟੀ ਦਿੱਤੀ ਸੀ ਤੇ ਇੱਧਰ ਵੰਸ਼ ਉੱਠ ਗਿਆ। ਸਵੇਰ ਦੇ ਸਾਢੇ ਸੱਤ ਦਾ ਟਾਈਮ ਸੀ। ਮੈਂ ਵੀ ਨਹਾ ਧੋ ਕੇ ਸਾਰਾ ਆਪਣਾ ਕੰਮ ਧੰਦਾ ਕਰ ਲਿਆ, ਝਾੜੂ ਪੋਚਾ ਕਰ ਲਿਆ, ਕੱਪੜੇ ਧੋ ਲਏ। ਬਾਕੀ ਸਾਰਾ ਕੁਝ ਕਰਨ ਤੋਂ ਬਾਅਦ ਫਿਰ ਮੈਂ ਵੰਸ਼ ਨੂੰ ਬਣਾ ਕੇ ਦੇਣ ਲੱਗੀ ਨਾਸ਼ਤਾ। ਤੇ ਵੰਸ਼ ਇੱਥੇ ਆ ਕੇ ਨਾ ਉਹ ਆਂਡਾ ਮੈਂ ਫੇਟਣ ਵਾਸਤੇ ਰੱਖਿਆ ਸੀ ਤੇ ਉਹਨੂੰ ਹਿਲਾ ਹਿਲਾ ਕੇ ਵੇਖਣ ਦਿਆ ਸੀ। ਉਸ ਤੋਂ ਬਾਅਦ ਵੰਸ਼ ਦਾ ਨਾਸ਼ਤਾ ਬਣ ਗਿਆ ਤੇ ਮੈਂ ਵੰਸ਼ ਨੂੰ ਪਾ ਕੇ ਦਿੱਤਾ। ਫਿਰ ਮੈਂ ਆਪਣਾ ਨਾਸ਼ਤਾ ਬਣਾਇਆ। ਨਾਸ਼ਤਾ ਕਰਕੇ ਕੀਤੀ ਆਪਾਂ ਇੱਕ ਨਵੀਂ ਚੀਜ਼ ਦੀ ਸ਼ੁਰੂਆਤ। ਉਹ ਕੀ ਸੀ? ਉਹ ਸੀ ਸਾਡੇ ਅੱਜ ਆਏ ਮਾਈਕ। ਮਾਈਕ ਤੇ ਕੱਲ੍ਹ ਹੀ ਆ ਗਏ ਸੀ। ਵੰਸ਼ ਕਹਿੰਦਾ ਸੀ ਕਿ ਮੰਮੀ, ਮੈਂ ਟਿਊਸ਼ਨ ਚੱਲਿਆ, ਜਦੋਂ ਮੈਂ ਆਊਂਗਾ ਤੇ ਅਨਬਾਕਸਿੰਗ ਕਰੂੰਗਾ। ਫਿਰ ਰਾਤੀ ਉਹਨੂੰ ਆਇਆ, ਪੜ੍ਹਿਆ, ਭੁੱਲ ਗਿਆ ਚੇਤਾ ਤੇ ਸੌਣ ਲੱਗਿਆ ਫਿਰ ਕਹਿੰਦਾ, ਮੰਮੀ ਤੁਸੀਂ ਖੋਲ੍ਹ। ਤੇ ਮੈਂ ਕਿਹਾ, ਨਹੀਂ ਪੁੱਤ, ਮੈਂ ਨਹੀਂ ਖੋਲ੍ਹੇ, ਤੂੰ ਕਿਹਾ ਸੀ ਕਿ ਮੈਂ ਆ ਕੇ ਖੋਲੂੰਗਾ। ਸੋ ਇਹ ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਤੁਹਾਡੀ ਜ਼ਿੰਦਗੀ ਦੇ ਵਿੱਚ ਬੜੀਆਂ ਖੁਸ਼ੀਆਂ ਲੈ ਕੇ ਆਉਂਦੀਆਂ। ਤੁਸੀਂ ਵੀ ਖੁਸ਼ ਰਹਿੰਦੇ, ਤੁਹਾਡੇ ਬੱਚੇ ਵੀ ਖੁਸ਼ ਰਹਿੰਦੇ ਆ। ਜੇ ਤੁਸੀਂ ਦੁਨੀਆ ਦੇ ਵੱਲ ਵੇਖੋਗੇ ਤੇ ਦੁਨੀਆ ਤੇ ਤੁਹਾਨੂੰ ਕਦੀ ਵੀ ਨਹੀਂ ਸੋਚੂਗੀ ਕਿ ਤੁਸੀਂ ਖੁਸ਼ ਹੋਗੇ, ਕਿਉਂਕਿ ਮੈਨੂੰ ਲੱਗਦਾ ਕਿਤੇ ਨਾ ਕਿਤੇ ਤੁਸੀਂ ਖੁਸ਼ ਹੁੰਦੇ ਆ ਤੇ ਦੁਨੀਆ ਜਿਹੜੀ ਆ ਜਿਹੜੀ ਦੁਖੀ ਹੁੰਦੀ ਆ। ਤੇ ਆਪਾਂ ਸਭ ਨੂੰ ਖੁਸ਼ ਕਰਨ ਦਾ ਕੋਈ ਠੇਕਾ ਨਹੀਂ ਲੈ ਕੇ ਰੱਖਿਆ। ਆਪਣੀ ਖੁਸ਼ੀ ਦਾ ਰਾਜ਼ ਸਾਡੇ ਕੋਲ ਆਪਣੇ ਕੋਲ ਹੀ ਹੁੰਦਾ। ਅਸੀਂ ਆਪਣੇ ਆਪ ਨੂੰ ਖੁਦ ਹੀ ਖੁਸ਼ ਰੱਖ ਸਕਦੇ ਹਾਂ, ਕਿਉਂਕਿ ਇਹਦਾ ਖਜ਼ਾਨਾ ਸਾਡੇ ਕੋਲ ਹੀ ਆ। ਅਸੀਂ ਦੂਸਰਿਆਂ ਵੱਲ ਕਿਉਂ ਤੱਕਦੇ ਰਹਿੰਦੇ ਹਾਂ ਕਿ ਕੋਈ ਸਾਨੂੰ ਖੁਸ਼ੀ ਦੇਵੇ, ਕਿਸੇ ਤੋਂ ਸਾਨੂੰ ਖੁਸ਼ੀ ਮਿਲੇ, ਫਿਰ ਅਸੀਂ ਹੱਸੀਏ? ਕਿਉਂ ਨਾ ਅਸੀਂ ਆਪਣੇ ਆਪ ਹੀ ਹੱਸੀਏ? ਕਿਉਂਕਿ ਜੇ ਅਸੀਂ ਆਪਣੇ ਆਪ ਨੂੰ ਖੁਸ਼ ਰੱਖ ਲਿਆ ਤਾਂ ਸਮਝੋ ਅਸੀਂ ਰੱਬ ਨੂੰ ਖੁਸ਼ ਰੱਖ ਲਿਆ, ਕਿਉਂਕਿ ਸਾਡੇ ਵੀ ਅੰਦਰ ਕਿਤੇ ਨਾ ਕਿਤੇ ਤਾਂ ਰੱਬ ਹੀ ਵੱਸਦਾ ਵਾ, ਹੈ ਨਾ? ਆਪਾਂ ਵੀ ਤਾਂ ਇਨਸਾਨ ਆ, ਦਿਲ ਤੇ ਸਾਡੇ ਅੰਦਰ ਵੀ ਧੜਕਦਾ ਵਾ। ਅਸੀਂ ਦੂਸਰਿਆਂ ਤੋਂ ਉਮੀਦਾਂ ਲਾ ਕੇ ਰੱਖਦੇ ਹਾਂ ਕਿ ਸਾਨੂੰ ਦੂਸਰਾ ਖੁਸ਼ੀ ਦਊਗਾ। ਨਹੀਂ, ਆਪਣੇ ਨਿੱਕੀਆਂ ਨਿੱਕੀਆਂ ਚੀਜ਼ਾਂ ਦੇ ਵਿੱਚ, ਆਪਣੇ ਬੱਚਿਆਂ ਦੇ ਵਿੱਚ, ਆਪਣੇ ਆਪ ਵਿੱਚ ਜਿਹੜੀ ਆ ਖੁਸ਼ੀ ਲੱਭਣ ਦੀ ਹਮੇਸ਼ਾ ਕੋਸ਼ਿਸ਼ ਕਰਨੀ ਚਾਹੀਦੀ ਹੈ ਅਤੇ ਹਮੇਸ਼ਾ ਖੁਸ਼ ਰਹਿਣਾ ਵੀ ਚਾਹੀਦਾ ਵਾ। ਤੁਸੀਂ ਜਦੋਂ ਭੁੱਖੇ ਹੁੰਦੇ ਤਾਂ ਕੋਈ ਨਹੀਂ ਤੁਹਾਨੂੰ ਆ ਕੇ ਕਹਿੰਦਾ ਕਿ ਬਈ ਭੁੱਖੀ ਆ ਤੇ ਰੋਟੀ ਕਿਉਂ ਨਹੀਂ ਖਾਧੀ ਆ, ਜਾਂ ਮੈਂ ਬਣਾ ਕੇ ਦੇ ਦਾਂ, ਜਾਂ ਕਿਉਂ ਨਹੀਂ ਖਾਧੀ, ਜਾਂ ਤੇਰੀ ਡਰੰਮੀ 'ਚ ਆਟਾ ਨਹੀਂ ਸੀ ਹੈਗਾ। ਫਿਰ ਜਦੋਂ ਤੁਸੀਂ ਖਾਂਦੇ ਹੁੰਦੇ ਆ ਤੇ ਕੋਈ ਤੁਹਾਡੇ ਵੱਲ ਵੇਖ ਕੇ ਜਲਦਾ ਵਾ ਤੇ ਉਹਨੂੰ ਜਲਣ ਦਿਆ ਕਰੋ, ਉਹਦੀ ਪਰਵਾਹ ਨਾ ਕਰਿਆ ਕਰੋ। ਬਿਨਾਂ ਪਰਵਾਹ ਕੀਤੇ ਜ਼ਿੰਦਗੀ ਦੇ ਵਿੱਚ ਅੱਗੇ ਵੱਧਦੇ ਜਾਇਆ ਕਰੋ। ਤੁਸੀਂ ਜਿੰਨਾਂ ਵਾਸਤੇ ਜੀਂਦੇ ਆ, ਉਹ ਖੁਸ਼ ਆ ਨਾ, ਬਸ ਉਹਨਾਂ ਨੂੰ ਖੁਸ਼ ਰੱਖੋ। ਇੱਧਰ ਮੈਂ ਆ ਗਈ ਸੀ ਮੋਲ ਦੇ ਵਿੱਚ ਨਵਦੀਪ ਨੂੰ ਲੈ ਕੇ। ਨਵਦੀਪ ਨੇ ਟੌਪ ਲਿਆ ਸੀ। ਕਹਿੰਦੀ ਕਿ ਮੰਮੀ, ਇਹਦਾ ਥੋੜ੍ਹਾ ਸਾਈਜ਼ ਛੋਟਾ ਵਾ। ਤੇ ਮੈਂ ਕਿਹਾ, ਚਲੋ ਬੇਟਾ, ਵੈਸੇ ਵੀ ਹੁਣ ਠੰਡ ਹੋ ਗਈ ਆ, ਤੁਸੀਂ ਕੋਈ ਇੱਦਾਂ ਦੇ ਕੱਪੜੇ ਲੈ ਲਓ ਜਿਹੜੇ ਕਿ ਤੁਹਾਡੇ ਹੁਣੇ ਕੰਮ ਵੀ ਆ ਸਕਣ। ਟੌਪ ਤੇ ਵੈਸੇ ਵੀ ਗਰਮੀਆਂ 'ਚ ਪੈਂਦੇ, ਥੱਲਿਓਂ ਜੈਕਟ ਦੇ ਥੱਲਿਓਂ ਤੇ ਦਿਸਣਾ ਹੈਗਾ ਨਹੀਂ। ਕਹਿੰਦੀ ਕਿ ਮੰਮੀ ਚਲੋ ਠੀਕ ਹੈ। ਵੈਸੇ ਅੱਜ ਤੱਕ ਨਵਦੀਪ ਨੇ ਜੋ ਵੀ ਮੈਂ ਕਵਾਂ ਉਹੀ ਪਾ ਲੈਂਦੀ ਆ।
ਔਰ ਮੈਂ ਬੋਲਿਆ, ਬੇਟਾ ਤੂੰ ਇਕੱਲੀ ਚੱਲ ਜਾ, ਵੀਰ ਨੂੰ ਲੈ ਜਾ ਨਾਲ। ਕਹਿੰਦੀ, ਨਹੀਂ ਮੰਮੀ, ਤੁਹਾਡੇ ਬਿਨਾਂ ਨਹੀਂ ਹੋ ਸਕਣਾ, ਕਿਉਂਕਿ ਤੁਸੀਂ ਹੀ ਮੇਰਾ ਹਰ ਕਲੈਕਸ਼ਨ ਜਿਹੜਾ ਵਾ, ਸਾਰੀ ਚੀਜ਼ਾਂ ਤੁਸੀਂ ਸਿਲੈਕਟ ਕਰਦੇ ਆ, ਤੁਹਾਨੂੰ ਪਤਾ ਵਾ ਕਿੱਦਾਂ ਦੇ ਮੈਨੂੰ ਪਸੰਦ ਆ ਅਤੇ ਮੇਰੇ ਤੁਸੀਂ ਮਦਦ ਕਰੋਗੇ। ਫਿਰ ਮੈਂ ਚੱਲ ਗਈ, ਮੈਂ ਵੀ ਮਦਦ ਉਹਦੀ ਕੀਤੀ, ਕਿਉਂਕਿ ਮੇਰਾ ਵੈਸੇ ਉੱਪਰ ਜਾਣ ਦਾ ਮਨ ਨਹੀਂ ਸੀ। ਮੈਂ ਕਿਹਾ, ਬੇਟਾ ਮੈਂ ਕਿੱਥੇ ਜਾਊਂਗੀ ਤੂੰ, ਪਰ ਮੈਂ ਗਈ ਅਤੇ ਨਵਦੀਪ ਨੂੰ ਬੜੀ ਵਧੀਆ ਮੈਂ ਹੂੜੀ ਇੱਕ ਪਸੰਦ ਕਰਕੇ ਦਿੱਤੀ। ਨਵਦੀਪ ਨੂੰ ਵੀ ਉਹ ਹੂੜੀ ਪਸੰਦ ਆਈ ਅਤੇ ਹੂੜੀ ਇੰਨੀ ਸੋਹਣੀ ਲੱਗਣ ਦੀ ਸੀ। ਨਵਦੀਪ ਨੇ ਜਦੋਂ ਹੂੜੀ ਪਸੰਦ ਕਰ ਲਈ ਅਤੇ ਮੈਂ ਕਿਹਾ, ਬੇਟਾ ਠੀਕ ਹੈ। ਕਹਿੰਦੀ, ਆ ਮੰਮੀ ਬਿਲਕੁਲ ਵਧੀਆ ਇੱਕਦਮ, ਕਿਉਂਕਿ ਇਹ ਇੱਕਦਮ ਘਰ ਵੀ ਪਾ ਸਕਦੇ ਤੁਸੀਂ, ਹਲਕਾ ਫੁਲਕਾ ਉਹਨੂੰ ਬਾਜ਼ਾਰ ਵੀ ਪਾ ਕੇ ਜਾ ਸਕਦੇ ਆ। ਅਤੇ ਸੋ ਇਹ ਇੱਦਾਂ ਦੀ ਹੂੜੀ ਲਈ। ਫਿਰ ਉਸ ਤੋਂ ਬਾਅਦ ਮੈਂ ਕਿਹਾ, ਨਵਦੀਪ ਵੰਸ਼ ਲਈ ਵੀ ਹੂੜੀ ਇੱਕ ਲਈਏ, ਕਿਉਂਕਿ ਵੰਸ਼ ਨੂੰ ਵੀ ਹੂੜੀ ਦਾ ਬਹੁਤ ਸ਼ੌਂਕ ਆ। ਅਤੇ ਫਿਰ ਆਪਾਂ ਵੰਸ਼ ਲਈ ਵੀ ਖਰੀਦਿਆ। ਖਰੀਦ ਖਰੀਦਦਾਰੀ ਕਰਦਿਆਂ ਕਰਦਿਆਂ ਸਾਨੂੰ ਕਾਫੀ ਟਾਈਮ ਹੋ ਗਿਆ। ਇੱਕ ਦੋ ਕੰਮ ਹੋਰ ਸੀ, ਉਹ ਕਰ ਕੀਤੇ। ਫਿਰ ਅਸੀਂ ਬਾਜ਼ਾਰ ਵਿੱਚ ਮਾਵਾਂ ਧੀਆਂ ਨੇ ਖਾਧਾ ਬਹਿ ਕੇ ਡੋਸਾ, ਨਾਲੇ ਕੀਤੀਆਂ ਗੱਲਾਂ ਬਾਤਾਂ। ਵੰਸ਼ ਲਈ ਅਸੀਂ ਡੋਸਾ ਪੈਕ ਕਰਵਾ ਲਿਆ, ਕਿਉਂਕਿ ਦੁਪਹਿਰ ਦੀ ਰੋਟੀ ਤਾਂ ਅਸੀਂ ਬਣਾ ਕੇ ਨਹੀਂ ਸੀ ਗਏ। ਅਤੇ ਮੈਂ ਕਿਹਾ ਕਿ ਹੁਣ ਵੰਸ਼ ਨੇ ਜਲਦੀ ਜਲਦੀ ਭੁੱਖ ਲੱਗੀ ਹੋਣੀ ਆ ਅਤੇ ਘਰ ਜਾ ਕੇ ਆਪਾਂ ਉਹਨੂੰ ਡੋਸਾ ਦੇਵਾਂਗੇ। ਡੋਸਾ ਦਿੱਤਾ ਘਰ ਆ ਕੇ।
ਟੀ ਵੀ ਵੇਖਣ ਗਿਆ।
ਹਾਂਜੀ ਮੰਮੀ। ਅਰੇ ਬਾਜ਼ਾਰ ਗਏ ਸੀ ਤੁਸੀਂ? ਅਰੇ ਵਾਹ ਮੰਮੀ, ਕੀ ਕੀ ਲਿਆਂਦਾ? ਅਰੇ let's go. ਕੀ ਕੀ ਲਿਆਂਦਾ?
ਲਿਆਂਦੇ। ਪਹਿਲਾਂ ਤਾਂ ਮੈਂ ਤੇਰੇ ਬੂਟ ਹੀ ਲੈਣ ਗਈ ਹਾਂ। ਠੀਕ ਹੈ, ਸਕੂਲ ਵਾਲੇ ਬੂਟ ਤੇਰੇ ਟੁੱਟੇ ਸੀ ਤੇ ਉਹ ਲੈਣ ਗਈ ਸੀ, ਤੇ ਫਿਰ ਥੋੜਾ ਜਿਹਾ ਮੈਨੂੰ ਹੋਰ ਕੰਮ ਸੀ ਤੇ ਮਾਲ 'ਚ ਗਈ ਤੇ ਇੱਕ ਰਿਟਰਨ ਕਰਨਾ ਸੀ ਉਹਨਾਂ ਨੂੰ, ਨਵਦੀਪ ਤੇ ਲਿਆਂਦੀ ਸੀ।
ਹਾਂ। ਹੂੰ। ਹੂੰ। ਹਾਂ। ਹੂੰ। ਹਾਂਜੀ।
ਤੇ ਇੱਕ ਉਹ ਰਿਟਰਨ ਕੀਤਾ ਟੌਪ, ਫਿਰ ਉਹਨੂੰ ਹੂੜੀ ਲਿਆ ਕੇ ਦਿੱਤੀ।
ਹੂੰ। ਅੱਛਾ ਠੀਕ ਆ, ਸਪੋਇਲਰ ਨਾ ਨਾ ਦੋ, ਫਿਰ ਦਿਖਾਓ ਫਿਰ ਸਿੱਧਾ ਸਿੱਧਾ, ਥੋੜੀ ਐਕਸਾਈਟਮੈਂਟ ਰਹਿਣ ਵੀ ਦਿਓ।
ਤੇ ਹੁਣ ਮੈਂ ਸਿੱਧਾ ਪਹਿਲਾਂ ਕੀ ਵਿਖਾਵਾਂ?
ਪਹਿਲਾਂ ਬੂਟ ਦਿਖਾਓ ਸਕੂਲ ਵਾਲੇ। ਓ ਭਾਈ, let's go. ਮੇਰੇ ਭਾਈ, ਤੁਹਾਨੂੰ ਪਤਾ ਸਕੂਲ ਦੇ ਜਿਹੜੇ ਮੇਰੇ ਬੂਟ ਸੀ ਨਾ, ਉਹ ਟੁੱਟ ਗਏ ਸੀ ਤੇ ਹੁਣ ਮੇਰੇ ਨਵੇਂ ਬੂਟ ਆ ਗਏ। ਦਿਖਾਓ ਮੰਮੀ। ਵਾਹ, ਹਾਂਜੀ ਵਧੀਆ।
ਠੀਕ
ਮੰਮੀ, ਇਹਦੇ ਇੰਨੇ ਲੰਬੇ ਕਿਉਂ ਆ?
ਬੇਟਾ, ਚਾਰ ਨੰਬਰ ਦੇ ਆ ਨਾ, ਹੁਣ ਤੂੰ ਤੇਰਾ ਪੈਰ ਵੱਡਾ ਹੋ ਗਿਆ ਵਾ ਹਨਾ, ਚਾਰ ਨੰਬਰ।
ਨਹੀਂ ਨਹੀਂ, ਇਹਦਾ ਇੱਕ ਤਾਂ ਐਕਸਟਰਾ ਲੰਬਾ ਵਾ, ਦੇਖੋ।
ਨਹੀਂ ਬੇਟਾ, ਉਹ ਇਦਾਂ ਹੀ ਹੁੰਦਾ ਵਾ, ਵੱਡਾ ਸਾਈਜ਼ ਹੋਊਗਾ ਤੇ ਚੀਜ਼ ਆਟੋਮੈਟਿਕ ਵੱਡੀ ਹੋ ਜਾਣੀ। ਇੱਧਰ ਦੇ ਤੇਰੀ
ਆ ਕਿਹਦੀ ਆ? ਅਰੇ let's go ਮੰਮੀ.
ਹੂੜੀ ਹੂੜੀ ਲਿਆ ਕੇ ਦਿੱਤੀ ਤੇਰੀ।
ਅਰੇ ਵਾਹ, ਪਾਕਟ ਵੀ ਅੱਛੀ ਦੋ।
ਹੂੰ,
ਕਿੰਨੀ ਮਸਤ ਆ ਯਾਰ। Mummy, thank you, thank you.
ਠੀਕ ਹੈ,
ਕਿੰਨੀ ਮਸਤ ਆ ਮੰਮੀ ਯਾਰ, ਇਹ ਤੇ ਮਸਤ ਹੈ ਇੱਕਦਮ।
ਸੋਹਣੀ ਆ ਨਾ?
ਹਾਂ,
ਮੈਨੂੰ ਇਹਦਾ ਰੰਗ ਵੀ ਬੜਾ ਸੋਹਣਾ ਲੱਗਾ ਤੇ ਮੈਨੂੰ ਲੱਗਾ ਕਿ ਇਹਦਾ ਡਿਜ਼ਾਈਨ ਵੀ ਸੋਹਣਾ।
ਸਹੀ ਚ ਇਹਦਾ ਡਿਜ਼ਾਈਨ ਵੀ ਬਹੁਤ ਚੰਗਾ ਵਾ, ਕੰਫਰਟੇਬਲ ਵੀ ਆ।
ਔਰ ਇੱਕ ਚੀਜ਼ ਹੋਰ ਆ,
ਕੀ?
ਉਹ ਤੈਨੂੰ ਬਹੁਤ ਪਸੰਦ ਆਉਂਦੀ ਹੁੰਦੀ ਹੈ।
ਮੈਂ ਆਪਣੀ ਅੱਖਾਂ ਬੰਦ ਕਰ ਲੈਂਦਾ।
ਅੱਖਾਂ ਬੰਦ ਕਰ ਲੈ, ਆ ਦੇਖ,
ਹਾਂ। ਕੀ? ਅਰੇ ਭਾਈ ਮੰਮੀ, let's ਗੋ.
ਟੈਂ ਟੈਂ ਟੈਂ। ਸੋਹਣਾ ਵਾ ਨਾ?
ਹਾਂ, ਮਸਤ ਆ।
ਬਹੁਤ ਸੋਹਣਾ ਠੰਡ ਚ ਪਾਉਣ ਵਾਲਾ ਪਜਾਮਾ ਹੈ, ਹਨਾ?
ਪਜਾਮਾ ਕਿੰਨਾ ਮਸਤ ਹੈ ਭਾਈ।
ਅਰੇ ਪਹਿਲਾਂ ਵਾਲੇ ਨਾ ਜਿਹੜੇ ਇੱਕ ਤੇ ਛੋਟੇ ਹੋ ਗਏ, ਇੱਕ ਨਾ ਥੋੜਾ ਜਿਹਾ ਨਾਲ ਨਾਲ ਜੇ ਲੱਗੇ ਰਹਿੰਦੇ, ਹੁਣ ਨਾ ਖੁੱਲੇ ਖੁੱਲੇ ਪਹੁੰਚੇ, ਹੁਣ ਖੁੱਲੇ ਪਹੁੰਚੇ ਚੱਲਦੇ ਆ।
ਹਾਂ। ਹਾਂ, ਤੇ ਇਹ ਮਸਤ ਆ। ਉੱਤੋਂ ਦੀ ਵੀ ਉਹਨਾਂ ਉਹ ਨਹੀਂ ਆ, ਥੱਲੋਂ ਦੀ ਵੀ ਮਸਤ ਹੈ ਇੱਕਦਮ।
ਹਾਂ, ਕਮਰ ਵੀ ਇਹਦੀ ਬੜੀ ਸੋਹਣੀ ਆ।
ਦੇਖੋ ਕਿੰਨਾ ਖੁੱਲਾ ਵਾ। ਹਾਂ, ਡਿਜ਼ਾਈਨ ਵੇਖੋ ਕਿੰਨਾ ਸੋਹਣਾ ਵਾ।
ਹੂੰ ਹੂੰ
ਮਸਤ ਹੈ ਯਾਰ, ਏਦਾਂ ਦੇ ਹੀ ਮੰਮੀ ਮੈਨੂੰ ਪਜਾਮੇ ਲੈ ਕੇ ਦਿਆ ਕਰੋ।
ਦੀਦੀ ਦੀ ਹੁੜੀ ਲਿਆਂਦੀ, ਦੀਦੀ ਦੀ ਹੁੜੀ ਨਾ ਗੱਡੀ ਦੇ ਵਿੱਚ ਹੀ ਰਹਿ ਗਈ।
ਲੈ।
ਉਹ ਉੱਥੇ ਰੱਖ ਕੇ ਤੇ ਮੈਂ ਅਗਲੇ ਦਾ ਬੂਹਾ ਬੰਦ ਕਰਨ ਲੱਗ ਪਈ, ਉਹ ਲਿਫਾਫਾ ਥੱਲੇ ਹੀ ਰਹਿ ਗਿਆ।
ਹੂੰ ਅੱਛਾ।
ਵਧੀਆ।
ਹਾਂ ਮੰਮੀ, ਵਧੀਆ।
ਚਲੋ ਬਈ ਵਧੀਆ, ਤੈਨੂੰ ਪਸੰਦ ਆ ਗਈ।
ਬਹੁਤ ਖੁਸ਼ੀ ਹੋਈ ਮੈਨੂੰ। ਇਹ ਦੋਨੋਂ ਵੈਸੇ ਸੈੱਟ ਪਊਗੇ? ਤੁਹਾਨੂੰ ਕੀ ਲੱਗਦਾ, ਇਹ ਦੋਨਾਂ ਦੀ ਉਹ ਪਊਗੀ?
ਕੰਬੀਨੇਸ਼ਨ ਠੀਕ ਆ, ਘਰੇ ਪਾਉਣ ਨੂੰ ਕੀ ਆ।
ਇਹ ਸੋਚਣ ਤੋਂ ਹਾਂ ਠੀਕ ਹੈ, ਇਹਨੂੰ ਕੋਈ ਪਾਰਟੀ ਪੂਟੀ ਵੀ ਪਾ ਸਕਦਾ, ਇਹਨੂੰ ਘਰ ਪਾ ਸਕਦਾ ਉਹ।
ਇਹਦੇ ਜਾਂ ਤੇ ਇਹਦੇ ਨਾਲ ਦੀ ਪਟਕੀ ਬੰਨ ਲਈ, ਠੀਕ ਹੈ, ਫੌਜੀ ਕਲਰ ਦੀ, ਉਹਦੇ ਨਾਲ ਦੀ ਗਰੇ ਪਟਕ ਨਹੀਂ ਆ, ਪਟਕੀ ਉਹੋ ਜਿਹੀ ਨਹੀਂ ਆ ਮੂੰਗੀਆ, ਇਹੋ ਜਿਹੀ ਲਾਜੂ।
ਹਾਂ, ਇਹਦੇ ਨਾਲ ਦੀ ਤੇ ਪੱਗ ਵੀ ਹੋ ਜੂਗੀ। ਚਲੋ ਠੀਕ ਆ। ਬੂਟ ਮੇਰੇ ਵਧੀਆ ਸਕੂਲ ਦੇ। ਆ ਵੇਖੋ ਇਹ ਵਾਲੇ ਨਾ, ਹੁਣ ਮੈਂ ਤੁਹਾਨੂੰ ਦਿਖਾਵਾਂ ਇੱਕ ਚੀਜ਼। ਇੱਕ ਮਿੰਟ, ਇੱਕ ਮਿੰਟ, ਕੈਮਰਾ, ਇੱਕ ਮਿੰਟ।
ਕੀ ਤੇਰੇ ਕਹਿਣ ਦਾ ਮਤਲਬ ਆ ਦੇਖ, ਆ ਆ ਦੇਖ, ਤੇਰੇ ਕਹਿਣ ਦਾ ਮਤਲਬ ਕਿ ਆ ਮੈਨੂੰ ਇਹ ਟਾਈਟ ਨਹੀਂ ਨਾ, ਇਹ ਬਾਬਾ ਟਾਈਟ ਨਹੀਂ ਕਰਨੇ ਆ, ਇੰਨਾ ਹੀ ਰੱਖਣਾ ਵਾ।
ਹਾਂ, ਹੁਣ ਪੂਰਾ ਖਿੱਚੋ ਇੱਕਦਮ ਟਾਈਟ। ਮੈਂ ਤਾਂ ਪੂਰਾ ਟਾਈਟ ਰੱਖਦਾ ਨਾ, ਮੈਂ ਟਾਈਟ ਰੱਖਦਾ ਨਾ ਮੰਮੀ। ਆ ਵੇਖੋ ਹੁਣ
ਤੇਰੇ ਕਹਿਣ ਦਾ ਮਤਲਬ ਕਿ ਇਹ ਬਾਹਰ ਆਉਣ ਦਿਆ ਹਨਾ।
ਪੂਰਾ ਟਾਈਟ ਕਰੋ ਇੱਕਦਮ, ਇੱਕ ਵਾਰ, ਇੱਕ ਵਾਰ ਇੱਕਦਮ ਪੂਰਾ।
ਆ ਦੇਖ, ਕਰ ਲਿਆ ਵਾ ਟਾਈਟ ਬੇਟਾ, ਇੰਨਾ ਥੋੜੀ ਟਾਈਟ ਕਰੀਦਾ ਵਾ, ਤੋੜਨਾ
ਅਰੇ ਯਾਰ, ਹੋਰ ਚਲੋ ਕਰੋ ਹੁਣ, ਖਿੱਚੋ। ਆ ਵੇਖੋ, ਆ ਵੇਖੋ ਕਿੱਧਰ ਤੱਕ ਆ, ਇੱਧਰ ਤੱਕ ਆਉਂਦਿਆ ਵਾ।
ਉਹ ਕੋਈ ਗੱਲ ਨਹੀਂ। ਅਰੇ ਉਹ ਤੂੰ ਆਪਣੇ ਹਿਸਾਬ ਨਾਲ ਸੋਚਦਾ ਨਾ, ਕਈਆਂ ਦੇ ਆ ਛੱਤ ਭਾਰੀ ਹੁੰਦੀ ਪੈਰਾਂ ਦੀ, ਬੂਟ ਇਸ ਹਿਸਾਬ ਨਾਲ ਬਣਦਾ ਕਿ ਕਿਸੇ ਦਾ ਪੰਜਾ ਭਾਰਾ ਹੁੰਦਾ, ਕਿਸੇ ਦਾ ਪਤਲਾ ਹੁੰਦਾ ਵਾ।
ਹਾਂ,
ਪੰਜਾ ਤੇਰਾ ਵੀ ਭਾਰਾ ਹੀ ਆ।
ਮੈਂ ਤੇ ਉਹ ਨਹੀਂ। ਅੱਛਾ।
ਹੈਲੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਸਿਮਰਨ ਕਿਚਨ ਐਂਡ ਵਲੌਗ ਵਿੱਚ। ਤੇ ਅੱਜ ਵਲੌਗ ਦਿਨ ਭਰ ਅਸੀਂ ਸਾਰਾ ਬਣਾ ਲਿਆ ਤੇ ਅੱਜ ਤੁਹਾਡੇ ਨਾਲ ਹੁਣ ਅਸੀਂ ਸਤਿ ਸ੍ਰੀ ਅਕਾਲ ਤੁਹਾਨੂੰ ਬੁਲਾਉਂਦੇ ਆ। ਸੋ ਮਾਫ ਕਰਿਓ ਕਿ ਅੱਜ ਸਤਿ ਸ੍ਰੀ ਅਕਾਲ ਬੁਲਾਉਣ ਦਾ ਟਾਈਮ ਨਹੀਂ ਲੱਗਾ। ਤੇ ਬਾਕੀ ਸਾਰੇ ਕਿਸ ਤਰ੍ਹਾਂ ਠੀਕ ਠਾਕ? ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਠੀਕ ਠਾਕ ਵਾਂ। ਥੋੜਾ ਜਿਹਾ ਬਾਜ਼ਾਰ ਕਰਕੇ ਆਏ ਸੀ ਤੇ ਬੱਚੇ ਨੂੰ ਵਿਖਾਇਆ ਤੇ ਬੱਚਾ ਹੋ ਗਿਆ ਖੁਸ਼। ਘਰੇ ਆ ਕੇ ਘਰ ਦੇ ਕੰਮ ਕੀਤੇ। ਚਲੋ ਬਈ ਠੀਕ ਆ, ਜਾਓ ਚਾਹ ਬਣਾਈਏ ਹੁਣ।
ਹਾਂਜੀ ਮੰਮੀ।
ਚਾਹ ਬਣਾਈ, ਚਾਹ ਪੀਤੀ, ਚਾਹ ਪੀ ਕੇ ਫਿਰ ਰਸੋਈ 'ਚ ਵੜ ਗਏ। ਮੈਂ ਕਿਹਾ ਕਿ ਚਲੋ ਬਈ ਹੁਣ ਰਾਤ ਦੀ ਤਿਆਰੀ ਕਰਦੇ ਹਾਂ, ਕੀ ਕਰਨਾ। ਇੱਧਰ ਮੇਰਾ ਸੀਰਮ ਖਤਮ ਹੋਇਆ ਸੀ ਅਤੇ ਮੈਂ ਆਪਣਾ ਸੀਰਮ ਬਣਾਇਆ। ਸੀਰਮ ਜਿਹੜਾ ਮੈਂ ਬੜਾ ਹੀ ਵਧੀਆ ਬਣਾ ਕੇ ਆਪਣਾ ਘਰ ਵਿੱਚ ਹਮੇਸ਼ਾ ਰੱਖਦੀ ਹਾਂ ਔਰ ਆਪਣੇ ਚਿਹਰੇ 'ਤੇ ਰਾਤ ਨੂੰ ਸੌਣ ਲੱਗਿਆਂ ਲਗਾ ਲੈਂਦੀ ਹਾਂ। ਸੋ ਤੁਸੀਂ ਵੀ ਇੱਦਾਂ ਦਾ ਸੀਰਮ ਬਣਾ ਕੇ ਆਪਣੇ ਘਰ 'ਚ ਹੀ ਤਿਆਰ ਕਰਕੇ ਰੱਖਿਆ ਕਰੋ। ਅਤੇ ਨਾਲ ਦੀ ਨਾਲ ਫਿਰ ਆਪਾਂ ਰਾਤ ਦੀ ਰੋਟੀ ਦੀ ਕੀਤੀ ਤਿਆਰੀ। ਰਾਤ ਦੀ ਰੋਟੀ ਵਿੱਚ ਬਣਾਇਆ ਸੀ ਆਪਾਂ ਚੌਲ ਮਟਰਾਂ ਵਾਲੇ ਅਤੇ ਨਾਲ ਬਣਾਇਆ ਦਹੀਂ। ਵੈਸੇ ਤਾਂ ਸਭ ਨੂੰ ਸਰਦੀ ਹੋਈ, ਪਰ ਚੌਲ ਖਾਧੇ ਬਿਨਾਂ ਰਿਹਾ ਵੀ ਨਹੀਂ ਜਾਂਦਾ। ਫਿਰ ਮੈਂ ਵੰਸ਼ ਨੂੰ ਇੱਧਰ ਖਸਖਸ ਵਾਲਾ ਦੁੱਧ ਜਿਹੜਾ ਉਬਾਲ ਕੇ ਦਿੱਤਾ, ਉਹਦੇ ਵਿੱਚ ਥੋੜ੍ਹੀ ਜਿਹੀ ਖਸਖਸ ਪਾਈ, ਦੋ ਚਮਚ, ਨਾਲ ਪਾਈ ਕਾਲੀ ਮਿਰਚ, ਨਾਲ ਪਾਇਆ ਘਿਓ। ਮਾਂ ਪੁੱਤਾਂ ਨੇ ਅਸੀਂ ਆਪਣੇ ਲਈ ਦੁੱਧ ਬਣਾ ਲਿਆ। ਨਵਦੀਪ ਕਹਿੰਦੀ, ਮੰਮੀ ਮੈਂ ਕੌਫੀ ਪੀਣੀ। ਮੈਂ ਕਿਹਾ ਵੀ ਬਣਾਓ ਤੁਸੀਂ ਕੌਫੀ ਪੀਓ। ਇੱਧਰ ਵੰਸ਼ ਸਵੇਰ ਦੀ ਰੂਟੀਨ ਸਜਾਉਣ ਡੈ ਪਿਆ ਤੇ ਮੈਂ ਬਿਸਤਰੇ ਬੁਸਤਰੇ ਸੁੱਟ ਕੇ ਰਾਤ ਦੇ ਨੌ ਵੱਜ ਕੇ ਕਰ ਲਈ ਸੌਣ ਦੀ ਤਿਆਰੀ। ਬਾਕੀ ਵੀਡੀਓ ਚੰਗੀ ਲੱਗੇ ਤਾਂ like share comment ਜ਼ਰੂਰ ਕਰਿਓ। ਬਾਕੀ ਵੀਡੀਓ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਹਰ ਦਿਨ ਇੱਕ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਹੁੰਦੀ, ਨਵਾਂ ਕੁਝ ਨਾ ਕੁਝ ਸਿੱਖਣ ਨੂੰ ਮਿਲਦਾ, ਕਿਉਂਕਿ ਜ਼ਿੰਦਗੀ ਹਮੇਸ਼ਾ ਨਵੀਂ ਸ਼ੁਰੂਆਤ ਤੋਂ ਹੀ ਸ਼ੁਰੂ ਹੁੰਦੀ।